ਕਿਸਾਨ ਦੋਸਤੋ, ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਮੰਡੀਆਂ ਦੇ ਵਿੱਚ ਕਣਕ ਆ ਰਹੀ ਹੈ ਤੇ ਕਣਕ ਦੇ ਉੱਤੇ ਕਿਹੜੇ ਕਿਹੜੇ ਖਰਚੇ ਲੱਗਣੇ ਹੈ, ਉਸ ਸੰਬੰਧੀ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਵੀਡੀਓ ਪੂਰੀ ਦੇਖਣੀ ਪਏਗੀ। ਕਿਹੜੇ ਕਿਹੜੇ ਖਰਚੇ ਆਪਾਂ ਦੇਣੇ ਆ ਤੇ ਕਿਹੜੇ ਕਿਹੜੇ ਖਰਚੇ ਆਪਾਂ ਨਹੀਂ ਦੇਣੇ, ਇਹ ਇੱਕ ਵੱਡੀ ਗੱਲ ਹੈ। mandi ਦੇ ਵਿੱਚ ਕਿਸਾਨ ਦੀ ਅਕਸਰ ਲੁੱਟ ਹੁੰਦੀ ਹੈ, ਜਿਹਦੇ ਤੇ ਸਾਡੀਆਂ ਕਿਸਾਨ ਯੂਨੀਅਨ ਵੀ ਜ਼ਿਆਦਾਤਰ ਚੁੱਪ ਰਹਿੰਦੀਆਂ। ਤਾਂ ਆਓ ਆਪਾਂ ਦੇਖਦੇ ਹਾਂ ਕਿ ਆਪਾਂ ਕਿਹੜੇ ਕਿਹੜੇ ਖਰਚੇ ਦੇਣੇ ਹੈ ਤੇ ਕਿਹੜੇ ਖਰਚਿਆਂ ਤੇ ਜਿਹੜਾ ਹੈਗਾ ਮੁੱਦਾ ਚੁੱਕਣਾ ਚਾਹੀਦਾ ਤੇ ਅੱਜ ਤੱਕ ਚੁੱਕਿਆ ਨਹੀਂ ਗਿਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ mandi ਬੋਰਡ ਦਾ ਇੱਕ ਨੋਟੀਫਿਕੇਸ਼ਨ ਹੈ 119 ਨੰਬਰ, ਜਿਹੜਾ ਕਿ 12 ਮਾਰਚ 2024 ਨੂੰ ਜਾਰੀ ਕੀਤਾ ਗਿਆ ਸੀਗਾ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜੇ ਕਣਕ ਤੇ ਮੱਕੀ ਦੀ 50 ਕਿਲੋ ਦੀ ਭਰਤੀ ਤੇ ਝੋਨੇ ਦੀ 35 ਕਿਲੋ ਦੀ ਭਰਤੀ ਹੈ, ਤਾਂ ਉਹਦੇ ਤੇ ਜਿਹੜੇ ਖਰਚੇ ਲੱਗਣੇ ਆ। ਹੁਣ ਇਹ ਲੇਬਰ ਵਾਲੇ ਵੀ ਧਿਆਨ ਰੱਖਣ, ਕਿਉਂਕਿ ਉਹਨਾਂ ਨੇ ਵੀ ਪੈਸੇ ਲੈਣੇ ਆ। ਨੰਬਰ 1 ਤੇ ਲੁਹਾਈ ਤੇ ਦੂਜੀ ਹੈਗੀ ਛਨਾਈ, ਇਹ ਦੋ ਖਰਚੇ ਕਿਸਾਨ ਨੇ ਦੇਣੇ ਹੁੰਦੇ ਆ। ਮੈਂ ਕਿ 2 ਰੁਪਈਏ 26 ਪੈਸੇ ਪ੍ਰਤੀ 50 ਕਿਲੋ ਬੋਰੀ ਆਪਾਂ ਲੁਹਾਈ ਦੇਣੀ ਹੈ ਤੇ 4 ਰੁਪਈਏ 8 ਪੈਸੇ ਪ੍ਰਤੀ 50 ਕਿਲੋ ਦੀ ਬੋਰੀ ਆਪਾਂ ਛਨਾਈ ਦੇਣੀ ਹੈ। ਇਹਦੇ ਤੋਂ ਬਿਨਾਂ ਆਪਾਂ ਕੋਈ ਪੈਸਾ ਨਹੀਂ ਦੇਣਾ। ਹਾਂ, ਜਿਹੜਾ ਬੰਦਾ ਮਜ਼ਦੂਰ ਭਰ ਰਿਹਾ ਹੈ, ਉਹਨੇ ਤੁਲਾਈ ਤੇ ਭਰਾਈ ਲੈਣੀ 6 ਰੁਪਈਏ 41 ਪੈਸੇ ਪ੍ਰਤੀ ਬੋਰੀ। ਹੁਣ ਇਹ ਪੈਸੇ ਜ਼ਿਮੀਂਦਾਰ ਨੇ ਨਹੀਂ ਦੇਣੇ। ਤਾਂ ਇਹ ਜਿਹੜੇ 6 ਰੁਪਈਏ 41 ਪੈਸੇ ਹੈ, ਇਹਦੇ 'ਚੋਂ ਦੇਖ ਲਓ 1 ਰੁਪਈਏ 92 ਪੈਸੇ ਤੋਲੇ ਨੂੰ ਜਾਣੇ ਹੈ, 69 ਪੈਸੇ ਝਾੜੂ ਮਾਰਨ ਵਾਲੇ ਨੂੰ ਜਾਣੇ ਹੈ ਤੇ 3 ਰੁਪਈਏ 80 ਪੈਸੇ ਜਿਹੜੇ ਨਾਲ ਆਪਣੇ ਜਿਹੜੇ ਹੈਗੇ ਆ ਇਹ ਕਾਂਡੀ ਦੇ ਨਾਲ ਹੁੰਦੇ ਆਪਣੇ ਬੋਰੀ ਭਰਨ ਵਾਲੇ, ਉਹਨਾਂ ਨੂੰ ਜਾਣੇ ਹੈ। ਤਾਂ ਆਹ ਵੀ ਇੱਕ ਵੱਡੀ ਗੱਲ ਹੈ ਕਿ ਸਵੀਪਰ ਦੇ ਪੈਸੇ ਸਰਕਾਰ ਦੇ ਰਹੀ ਹੈ, ਪਰੰਤੂ ਉੱਥੇ ਝਾੜੂ ਮਾਰਨ ਵਾਲਾ ਨਹੀਂ ਹੁੰਦਾ। ਤੁਹਾਡਾ ਹੱਕ ਹੈ, ਝਾੜੂ ਮਾਰਨ ਵਾਲਾ ਮੰਗਿਆ ਕਰੋ। ਜਿਹੜਾ ਵੀਰ ਕੋਈ ਸਿਲਾਈ ਕਰ ਰਿਹਾ, ਮਸ਼ੀਨੀ ਸਿਲਾਈ ਦੇ 1 ਰੁਪਈਏ 51 ਪੈਸੇ ਤੇ ਹੱਥ ਨਾਲ ਸਿਲਾਈ ਦੇ 1 ਰੁਪਈਏ 14 ਪੈਸੇ ਮਿਲਣੇ ਹੈ। ਜਿਹੜਾ ਮਜ਼ਦੂਰ ਸਿਉਂ ਰਿਹਾ, ਉਹਨੂੰ 60 ਰੁਪਈਏ ਪੈਸੇ 60 ਪੈਸੇ ਪ੍ਰਤੀ ਬੋਰੀ ਮਿਲਣੇ ਹੈ। ਲਦਾਈ ਦੀ 50 ਕਿਲੋ ਦੀ ਬੋਰੀ ਜੇ ਹੈ ਤਾਂ ਉਹਦੀ ਲਦਾਈ 1 ਰੁਪਈਏ 80 ਪੈਸੇ ਹੈ। ਪਰੰਤੂ ਕਿਸਾਨ ਨੇ ਕੀ ਦੇਣਾ ਹੈ? 2 ਰੁਪਈਏ 26 ਪੈਸੇ ਲੁਹਾਈ ਤੇ 4 ਰੁਪਈਏ 8 ਪੈਸੇ ਛਨਾਈ। 2 ਰੁਪਈਏ 26 ਪੈਸੇ ਵੀ ਆਪਾਂ ਉਸ ਸਮੇਂ ਦੇਣੀ ਹੈ ਜਦੋਂ ਆਪਾਂ ਇਹ ਸਾਡੇ ਜੈਕ ਵਾਲੇ ਟਰਾਲੇ ਨਹੀਂ ਹੈਗੇ। ਜੇ ਜੈਕ ਵਾਲੇ ਟਰਾਲੇ ਆ, ਫਿਰ ਸਾਡਾ ਜਿਹੜਾ ਹੈਗਾ 2 ਰੁਪਈਏ 26 ਪੈਸੇ ਵੀ ਦੇਣ ਦਾ ਕੋਈ ਹੱਕ ਨਹੀਂ ਹੈਗਾ। ਫਿਰ ਅਸੀਂ ਕੇਵਲ 4 ਰੁਪਈਏ 8 ਪੈਸੇ ਪ੍ਰਤੀ ਬੋਰੀ ਜਿਹੜਾ ਹੈਗਾ ਖਰਚਾ ਉਹ ਦੇਵਾਂਗੇ। ਕਲੀਅਰ ਹੋ ਗਿਆ ਇਹ ਗੱਲ? ਠੀਕ ਹੈ। ਤਾਂ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ। ਕਈ ਵਾਰੀ ਜਿਹੜਾ ਹੈਗਾ ਆਟਾ ਦਾਲ ਸਕੀਮ ਵਾਲੀਆਂ ਬੋਰੀਆਂ ਵੀ ਭਰੀਆਂ ਜਾਂਦੀਆਂ ਕਣਕ ਦੀ, ਬਾਕੀ 30 ਕਿਲੋ ਦੀ ਭਰਤੀ ਵੀ ਆਉਂਦੀ ਹੈ। ਜੇਕਰ 30 ਕਿਲੋ ਦੀ ਭਰਤੀ ਆ ਗਈ ਤਾਂ ਉਸ ਸਮੇਂ ਜਿਹੜੀ ਲੁਹਾਈ ਹੈਗੀ ਆ, ਉਹ 1 ਰੁਪਈਏ 38 ਪੈਸੇ ਪ੍ਰਤੀ ਬੋਰੀ ਪਊਗੀ।
ਬਿਜਲੀ ਵਾਲੇ ਪੱਖੇ ਦੇ ਨਾਲ ਜਿਹੜੀ ਛਨਾਈ ਹੈ, 2 ਰੁਪਏ 43 ਪੈਸੇ ਪ੍ਰਤੀ ਬੋਰੀ ਪਊਗੀ। ਇਹ ਦੋ ਖਰਚੇ ਜਿਹੜਾ ਹੈਗਾ ਪ੍ਰਤੀ ਬੋਰੀ ਦੇ ਹਿਸਾਬ ਦੇ ਨਾਲ ਕਿਸਾਨ ਨੇ ਦੇਣੇ ਹੈ ਤੇ ਇਹ ਤੁਹਾਡੇ ਬਣ ਜਾਂਦੇ 3 ਰੁਪਏ 81 ਪੈਸੇ ਪ੍ਰਤੀ ਬੋਰੀ 30 ਕਿਲੋ ਵਾਲੀ, ਠੀਕ ਹੈ। ਤੇ ਇਹਦੇ ਵਿੱਚ ਇਸ ਤੋਂ ਬਿਨਾਂ ਕਿਸਾਨ ਨੇ ਹੋਰ ਖਰਚਾ ਨਹੀਂ ਦੇਣਾ। ਜੇਕਰ ਜੈਕ ਵਾਲੇ ਟਰਾਲੇ ਹੈ ਤਾਂ ਤੁਸੀਂ ਲਵਾਈ ਵੀ ਮਨਾਹ ਕਰ ਸਕਦੇ ਹੋ। ਤੁਲਾਈ ਤੇ ਭਰਾਈ ਦੇ ਪੈਸੇ ਕਿਸਾਨ ਨੇ ਨਹੀਂ ਦੇਣੇ, ਲੇਕਿਨ ਮਜ਼ਦੂਰ ਨੇ ਲੈਣੇ 3 ਰੁਪਏ 82 ਪੈਸੇ। 3 ਰੁਪਏ 82 ਪੈਸੇ ਦੇ ਵਿੱਚ 1 ਰੁਪਏ 14 ਰੁਪਏ ਤੋਲੇ ਨੂੰ ਜਾਣਗੇ, 37 ਪੈਸੇ ਜਿਹੜਾ ਝਾੜੂ ਮਾਰਨ ਵਾਲਾ ਮੁੰਡਾ ਥੱਲੇ ਉਹਨੂੰ ਜਾਣਗੇ, 2 ਰੁਪਏ 31 ਪੈਸੇ ਲੇਬਰ ਨੂੰ ਜਾਣਗੇ ਜਿਹੜੀ ਭਰੇਗੀ। ਸਿਲਾਈ ਦੇ ਪੈਸੇ ਉਹੀ ਬਰਾਬਰ ਮਿਲਣੇ, 1 ਰੁਪਏ 51 ਪੈਸੇ, 1 ਰੁਪਏ 14 ਪੈਸੇ, 60 ਪੈਸੇ ਲੇਬਰ ਨੂੰ ਮਿਲਣੇ ਹੈ ਉਹਦੇ ਵਿੱਚੋਂ। ਲਦਾਈ 1 ਰੁਪਏ 9 ਪੈਸੇ ਹੈ, ਠੀਕ ਹੈ। ਤਾਂ ਇਹ ਤੁਹਾਨੂੰ ਕਲੀਅਰ ਹੋ ਗਿਆ। ਹੁਣ ਮੰਨ ਲਓ ਕਿ ਤੁਹਾਡੀ 50 ਕਿਲੋ ਦੀ ਭਰਤੀ ਹੁੰਦੀ ਹੈ ਤੇ ਤੁਹਾਡੇ ਜਿਹੜਾ ਹੈਗਾ ਇਹ ਤੁਸੀਂ ਆਪਣਾ 2 ਰੁਪਏ 26 ਪੈਸੇ ਦਾ ਤੁਸੀਂ ਦੇਣੇ ਹੈਗੇ ਆ ਆਪਣੇ ਉਹਦੇ ਲਵਾਈ ਦੇ, ਤੇ ਵਿੱਚ ਉਹਦੇ ਜਿਹੜੇ 4 ਰੁਪਏ ਤੇ 8 ਪੈਸੇ ਤੁਸੀਂ ਦੇਣੇ ਆ ਛਨਾਈ ਦੇ, 6 ਰੁਪਏ 34 ਪੈਸੇ ਤੁਸੀਂ ਦੇਣੇ ਹੈ। ਤੇ ਜੇ ਅਸੀਂ ਕੁਆਂਟਲ ਦੀ ਕਰੀਏ ਤਾਂ ਕੁਆਂਟਲ ਦੇ 12 ਰੁਪਏ 68 ਪੈਸੇ ਜਿਹੜੇ ਹੈਗੇ ਆ ਕਿਸਾਨ ਆਪਣਾ ਛਨਾਈ ਤੇ ਲਵਾਈ ਦੇਵੇਗਾ। ਜੇ ਤੁਸੀਂ ਲਵਾਈ ਨਹੀਂ ਦੇਣੀ, ਫਿਰ ਤੁਹਾਡੀ ਇਕੱਲੀ ਛਨਾਈ ਬਚਦੀ ਹੈ 8 ਰੁਪਏ 16 ਪੈਸੇ ਪ੍ਰਤੀ ਕੁਆਂਟਲ 50 ਕਿਲੋ ਵਾਲੀ ਬੋਰੀ ਦੇ ਵਿੱਚ, ਠੀਕ ਹੈ। ਤਾਂ ਇਸ ਤੋਂ ਬਿਨਾਂ ਤੁਸੀਂ ਕੋਈ ਵੀ ਖਰਚਾ, ਜਿਵੇਂ ਕਿ ਕੋਈ mandi kharcha, aarth ਖਰਚਾ, jform ਦਾ ਖਰਚਾ, ਦਾਮੀ ਦਾ ਖਰਚਾ ਜਾਂ ਕੋਈ ਇੰਸਪੈਕਟਰ ਦਾ ਖਰਚਾ ਕੱਖ ਵੀ ਨਹੀਂ ਦੇਣਾ। ਜੇਕਰ ਤੁਸੀਂ ਦਿੰਦੇ ਹੋ ਤਾਂ ਉਹ ਤੁਹਾਡੀ ਅਣਗਹਿਲੀ ਹੈ, ਉਹ ਤੁਹਾਡੀ ਚਿੱਟੇ ਦਿਨ ਲੁੱਟ ਹੈ। ਬਲਕਿ ਤੁਹਾਡੇ mandi ਦੇ ਵਿੱਚ ਕੋਈ ਹੱਕ ਨੇ, ਤੁਹਾਡੇ ਉੱਥੇ ਜਿਹੜਾ ਹੈਗਾ ਲਾਈਟ ਦਾ ਪ੍ਰਬੰਧ ਹੋਏਗਾ, ਪੀਣ ਦੇ ਪਾਣੀ ਦਾ ਪ੍ਰਬੰਧ ਹੋਏਗਾ, ਛਾਂ ਦਾ ਪ੍ਰਬੰਧ ਹੋਏਗਾ ਤੇ ਸੁਰੱਖਿਆ ਦਾ ਪ੍ਰਬੰਧ ਵੀ ਹੋਏਗਾ। ਤਾਂ ਦੋਸਤੋ, ਆਪਦੇ ਅਧਿਕਾਰਾਂ ਨੂੰ ਜਾਣੋ, ਨਾ ਕਿਸੇ ਦਾ ਰੁਪਈਆ ਖਾਓ ਤੇ ਨਾ ਕਿਸੇ ਨੂੰ ਖਾਣ ਦਿਓ। ਆਪਣੀ ਜਿਹੜਾ ਹੈਗਾ ਚਿੱਟੇ ਦਿਨ ਦੇ ਵਿੱਚ ਜਿਹੜੀ ਹੁੰਦੀ ਲੁੱਟ ਹੈ ਉਸ ਨੂੰ ਰੋਕੋ। ਕਿਸਾਨ ਨੇ ਕੇਵਲ ਲਵਾਈ ਤੇ ਛਨਾਈ ਦੇਣੀ ਹੈ, ਇਹਦੇ ਤੋਂ ਬਿਨਾਂ ਕੋਈ ਹੋਰ ਖਰਚਾ ਕਿਸਾਨ ਨੇ ਨਹੀਂ ਦੇਣਾ। ਕਿਸਾਨ ਨੇ ਕੋਈ aarth ਦਾ ਖਰਚਾ ਨਹੀਂ ਦੇਣਾ, jform ਦਾ ਖਰਚਾ ਨਹੀਂ ਦੇਣਾ, ਕਿਸਾਨ ਨੇ ਕੋਈ ਜਿਹੜਾ ਹੈਗਾ ਇੰਸਪੈਕਟਰ ਦਾ ਖਰਚਾ ਨਹੀਂ ਦੇਣਾ, ਕੋਈ ਦਾਮੀ ਨਹੀਂ ਦੇਣੀ, ਕੋਈ ਹੋਰ ਕੁਛ ਨਹੀਂ ਦੇਣਾ। ਤਾਂ ਇਸ ਚੀਜ਼ ਦਾ ਧਿਆਨ ਰੱਖਿਓ ਜੋ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।